ਕਿਹਾ ਜਾਂਦਾ ਹੈ ਕਿ ਇਮਾਨਦਾਰੀ ਵਰਗੀ ਕੋਈ ਰੀਸ ਨਹੀਂ ਹੁੰਦੀ। ਜੇਕਰ ਕਿਸੇ ਵਿਅਕਤੀ ਦੇ ਅੰਦਰ ਇਮਾਨਦਾਰੀ ਤੇ ਸੱਚ ਹੁੰਦਾ ਹੈ, ਉਹ ਵਿਅਕਤੀ ਕੋਠੇ ਚੜ੍ਹ ਕੇ ਨੱਚਦਾ ਹੈ। ਇਸ ਪੰਜਾਬ ਪੁਲਿਸ ਦੀ ਮਹਿਲਾ ਮੁਲਾਜ਼ਮ ਦੀ ਦਾਦ ਦੇਣੀ ਪਏਗੀ, ਜਿਸਨੇ ਕਿ ਇੰਨਾ ਵੱਡਾ ਕੰਮ ਕੀਤਾ ਹੈ, ਜਿਸ ਨੂੰ ਸੁਣ ਕੇ ਤੁਸੀਂ ਵੀ ਸਲਾਮ ਜ਼ਰੂਰ ਕਰੋਗੇ। ਇੱਕ ਬਜ਼ੁਰਗ ਔਰਤ ਘਰੋਂ ਨਿਕਲਦੀ ਹੈ ਕਿਰਿਆਨੇ ਦਾ ਸਮਾਨ ਲੈਣ ਦੇ ਲਈ, ਅਚਾਨਕ ਉਸ ਦਾ ਬਟੂਆ ਡਿੱਗ ਜਾਂਦਾ ਹੈ। ਉਸ ਦੇ ਵਿੱਚ ਜਿੱਥੇ ਬ੍ਰੈਸਲੇਟ ਅਤੇ ਇਕਾਹਠ ਸੌ ਰੁਪਏ ਦੇ ਕਰੀਬ ਨਕਦੀ ਹੁੰਦੀ ਹੈ ਤੇ ਹੋਰ ਡਾਕੂਮੈਂਟ ਹੁੰਦੇ ਨੇ। ਜਦੋਂ ਇਸ ਬਾਰੇ ਇੱਕ ਵਿਅਕਤੀ ਨੂੰ ਪਤਾ ਲੱਗਦਾ ਹੈ ਤਾਂ ਉਸ ਦੇ ਵੱਲੋਂ ਮਹਿਲਾ ਪੁਲਿਸ ਮੁਲਾਜ਼ਮ ਨੂੰ ਉਹ ਪਰਸ ਫੜਾ ਦਿੱਤਾ ਜਾਂਦਾ ਹੈ ਤੇ ਫਿਰ ਉਸ ਮਹਿਲਾ ਪੁਲਿਸ ਮੁਲਾਜ਼ਮ ਦੇ ਵੱਲੋਂ ਇਸ ਬਜ਼ੁਰਗ ਔਰਤ ਦੇ ਨਾਲ ਸੰਪਰਕ ਕੀਤਾ ਜਾਂਦਾ ਹੈ ਤੇ ਫਿਰ ਉਸ ਨੂੰ ਉਸ ਦਾ ਪਰਸ ਵਾਪਸ ਦਵਾ ਦਿੱਤਾ ਜਾਂਦਾ ਹੈ। ਇਸ ਵੇਲੇ ਇਹ ਬਜ਼ੁਰਗ ਔਰਤ ਇਸ ਪੁਲਿਸ ਮੁਲਾਜ਼ਮ ਦੀ ਧੰਨਵਾਦ ਕਰਦੀ ਨਹੀਂ ਥੱਕ ਰਹੀ। ਇਹ ਮਾਮਲਾ ਪਠਾਨਕੋਟ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪਠਾਨਕੋਟ ਦੀ ਟ੍ਰੈਫਿਕ ਪੁਲਿਸ ਮੁਲਾਜ਼ਮ ਸੀਮਾ ਦੇਵੀ ਨੇ ਸੱਚ ਕਰ ਦਿੱਤਾ ਹੈ ਕਿ ਇਮਾਨਦਾਰੀ ਤੋਂ ਵੱਧ ਕੇ ਉਹਨਾਂ ਲਈ ਕੁਝ ਵੀ ਨਹੀਂ ਹੈ। ਦਰਅਸਲ ਇੱਕ ਬਟੂਆ ਇਸ ਪੁਲਿਸ ਮੁਲਾਜ਼ਮ ਨੂੰ ਮਿਲਦਾ ਹੈ, ਜਿਸ ਦੇ ਵਿੱਚ ਗਹਿਣੇ ਅਤੇ ਪੈਸੇ ਪਏ ਹੁੰਦੇ ਨੇ ਤੇ ਛਾਣਬੀਨ ਕਰਨ ਤੋਂ ਬਾਅਦ ਇਸ ਬਟੂਏ ਦੇ ਅਸਲ ਮਾਲਕ ਦਾ ਜਦੋਂ ਪਤਾ ਲੱਗਦਾ ਹੈ ਤਾਂ ਸਾਰਾ ਪਰਸ ਉਸ ਔਰਤ ਨੂੰ ਦੇ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹ ਔਰਤ ਧੰਨਵਾਦ ਵਾਰ-ਵਾਰ ਕਰਦੀ ਹੋਈ ਵਿਖਾਈ ਦੇ ਰਹੀ ਹੈ। ਇੱਥੋਂ ਤੱਕ ਕਿ ਇਹ ਔਰਤ ਨਸੀਹਤ ਵੀ ਦਿੰਦੀ ਹੈ ਕਿ ਜੇਕਰ ਕਿਸੇ ਨੇ ਪੁਲਿਸ ਮੁਲਾਜ਼ਮ ਬਣਨਾ ਹੈ ਤੇ ਇਸ ਔਰਤ ਵਰਗਾ ਬਣੇ। ਮਹਿਲਾ ਪੁਲਿਸ ਮੁਲਾਜ਼ਮ ਸੀਮਾ ਦੇਵੀ ਦੇ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਇਹ ਸਾਡਾ ਫਰਜ਼ ਹੈ, ਕਿਉਂਕਿ ਸਾਨੂੰ ਸਾਡੀ ਟੀਮ ਦੇ ਵੱਲੋਂ ਸਿਖਾਇਆ ਜਾਂਦਾ ਹੈ ਕਿ ਨੇਕੀ ਤੋਂ ਵੱਧ ਕੇ ਕੁਝ ਵੀ ਨਹੀਂ ਹੈ। ਦਾਦ ਦੇਣੀ ਪਵੇਗੀ ਇਸ ਮਹਿਲਾ ਟ੍ਰੈਫਿਕ ਪੁਲਿਸ ਮੁਲਾਜ਼ਮ ਦੀ।
ਸੁਦੇਸ਼ ਕੁਮਾਰੀ।
ਕਿੱਥੋਂ ਆਏ ਤੁਸੀਂ?
ਅਸੀਂ ਮੈਂ ਬਾਜ਼ਾਰ ਆਈ ਸੀ ਕਰਿਆਨਾ ਲੈਣ ਨਾ, ਤੇ ਮੇਰਾ ਪਿੰਡ ਡੈਂਕੂ ਹੈਗਾ ਹਿਮਾਚਲ।
ਹਾਂ, ਤੇ ਕਿੱਦਾਂ ਪਰਸ ਡਿੱਗਿਆ ਤੁਹਾਡਾ, ਕਿੱਥੇ ਡਿੱਗਿਆ?
ਕਿੱਦਾਂ ਡਿੱਗਿਆ, ਮੈਂ ਇੱਥੋਂ ਥੋੜ੍ਹਾ ਜਿਹਾ ਸਮਾਨ ਲਿਆ ਤੇ ਭੁਲੇਖੇ ਨਾਲ ਨਾ ਉਹ ਮੋਟਰਸਾਈਕਲ ਤੇ ਅੱਗੇ ਹੀ ਰਹਿ ਗਿਆ।
ਹੂੰ।
ਉਹ ਅਸੀਂ ਤੁਰ ਪਏ, ਉਹ ਉੱਥੇ ਹੀ ਰਹਿ ਗਿਆ, ਪਤਾ ਨਹੀਂ ਤਾਂ ਜੱਪ ਜੁੱਪ ਲੱਗੇ ਡਿੱਗ ਪਿਆ।
ਵਾਪਸ ਕਿਵੇਂ ਮਿਲਿਆ?
ਵਾਪਸ ਮੈਨੂੰ ਪੁਲਿਸ ਵਾਲਿਆਂ ਨੇ ਦਿੱਤਾ ਵਾ। ਇਹਨਾਂ ਨੂੰ ਲੱਭ ਗਿਆ ਹੋਣਾ ਨਾ।
ਹੂੰ, ਪੁਲਿਸ ਸਮਾਨ ਪੂਰਾ ਆ?
ਹਾਂਜੀ, ਪੂਰਾ ਹੈਗਾ।
ਤੇ ਕੀ ਕਹਿਣਾ ਚਾਹੋਗੇ?
ਮੈਂ ਸ਼ੁਕਰੀਆ, ਬੜੀ ਮਿਹਰਬਾਨੀ। ਆ ਇਹ ਸਮਾਜ ਨੂੰ ਪਤਾ ਕਿ ਇਹਨਾਂ ਵਰਗਿਆਂ ਦਾ ਹੀ ਹੈ ਨਾ। ਮੇਰੇ ਹਸਬੈਂਡ ਵੀ ਇਹਨਾਂ ਦੇ ਵਰਗੇ ਨੌਕਰੀ ਕਰਦੇ ਸੀ, ਹਾਲੇ ਪੰਜ ਸਾਲ ਨੌਕਰੀ ਹੈਗੀ ਸੀ ਉਹਨਾਂ ਦੀ।
ਇੱਧਰ। ਹਾਂਜੀ ਮੈਡਮ, ਕੀ ਵਾਰਦਾਤ ਤੁਸੀਂ ਕੋਈ ਪਰਸ ਕਿਵੇਂ ਲੱਗਾ ਤੁਹਾਨੂੰ?
ਸਰ, ਮੈਂ ਟ੍ਰੈਫਿਕ ਸਟਾਫ ਤੋਂ ਸੀਮਾ ਮੇਰਾ ਨਾਮ, ਮੇਰੀ ਇੱਥੇ ਡਿਊਟੀ ਲੱਗੀ ਹੋਈ ਸੀ ਤੇ ਮੈਂ ਸਰ ਨੇ ਮੈਨੂੰ ਆ ਕੇ ਬੋਲਿਆ ਕਿ ਉਹ ਕਿਸੇ ਦਾ ਨਾ ਪਰਸ ਡਿੱਗ ਗਿਆ, ਤੇ ਮੈਂ ਪਰਸ ਇੱਥੇ ਲਿਆ ਕੇ ਤੇ ਉਹ ਵਿੱਚੋਂ ਕੰਟੈਕਟ ਨੰਬਰ ਡਾਇਰੀ ਚੋਂ ਕੱਢ ਕੇ ਤੇ ਉਹ ਮੈਡਮ ਨੂੰ ਫੋਨ ਕੀਤਾ ਤੇ ਉਹ ਮੈਡਮ ਮੇਰੇ ਕੋਲ ਤੋਂ ਪਰਸ ਲੈ ਗਈ ਹੈ। ਵਿੱਚ ਉਹਨਾਂ ਦੇ ਪੈਸੇ ਪੂਰੇ ਸੀ, ਇਕਾਹਠ ਸੌ ਰੁਪਇਆ, ਇੱਕ ਬ੍ਰੈਸਲੇਟ ਸੀ, ਤੇ ਉਹਨਾਂ ਨੂੰ ਮੈਂ ਉਹਨਾਂ ਸਾਰਿਆਂ ਦੇ ਸਾਹਮਣੇ ਉਹਨਾਂ ਨੂੰ ਪਰਸ ਫੜਾਇਆ। ਆਧਾਰ ਕਾਰਡ ਵੀ ਹੈਗਾ ਸੀ ਉਹਨਾਂ ਦੀ, ਸਨੈਪ ਵਗੈਰਾ ਦਿਖ ਕੇ ਉਹਨਾਂ ਨੂੰ ਫਿਰ ਹਵਾਲੇ ਕੀਤਾ।
ਤੇ ਬਾਕੀ ਉਹ ਬੜੇ ਖੁਸ਼ੀ ਖੁਸ਼ੀ ਚਲ ਗਏ ਆ ਆਪਣੇ ਘਰ ਤੇ।
ਤੇ ਉਹ ਅਜਿਹਾ ਜਿਹੜਾ ਕਿ ਪਰਸ ਜਦੋਂ ਕਿਸੇ ਨੂੰ ਲੱਭਦਾ, ਲੋਕੀ ਵਾਪਸ ਨਹੀਂ ਕਰਦੇ, ਤੁਹਾਡੇ ਮਨ 'ਚ ਕਿਵੇਂ ਆਇਆ ਕਿ ਇਹਨੂੰ ਵਾਪਸ ਕੀਤਾ?
ਹਾਂਜੀ, ਨਹੀਂ ਨਹੀਂ ਸਰ, ਸਾਡੇ ਇਹੋ ਜਿਹੀ ਹੈ ਹੀ ਨਹੀਂ। ਸਾਡੇ ਸਟਾਫ ਨੇ ਸਾਨੂੰ ਇਹੋ ਸਿਖਾਇਆ ਦਾ ਕਿ ਬਾ- ਦੂਸਰਿਆਂ ਦੀ ਹੈਲਪ ਕਰੋ, ਤੇ ਅੱਗੇ ਵੀ ਹੁਣ ਵੀ ਕਰਦੇ ਆ ਤੇ ਅੱਗੇ ਵੀ ਕਰਦੇ ਆਵਾਂਗੇ ਸਰ।
ਹਾਂਜੀ ਸਰ, ਅੱਜ ਅ, ਤੁਹਾਡੇ ਜਿਹੜੇ ਮੁਲਾਜ਼ਮ ਤੈਨਾਤ ਸਨ ਇੱਥੇ, ਇਹਨਾਂ ਨੂੰ ਪਰਸ ਲੱਭਿਆ, ਵਾਪਸ ਕੀਤਾ, ਕੀ ਕਹੋਗੇ ਇਸ ਨੂੰ?
ਦੇਖੋ ਜੀ, ਸਾਡੇ ਕੋਲ ਇੱਕ ਲੇਡੀ ਕਾਂਸਟੇਬਲ ਆ, ਮੇਰੇ ਕੋਲ ਲੇਡੀਜ਼, ਉਹਦਾ ਨਾਮ ਹੈਗਾ ਸੀਮਾ ਦੇਵੀ। ਉਹ ਅੱਜ ਕਾਲੀ ਮਾਤਾ ਮੰਦਿਰ ਮੋੜ ਤੇ ਡਿਊਟੀ ਸੀਗੀ ਉਹਨਾਂ ਦੀ ਤੇ ਕਿਸੇ ਦਾ ਕੋਈ ਅਣਜਾਣ ਵਿਅਕਤੀ ਦਾ ਕੋਈ ਪਰਸ ਮਿਲਿਆ ਉਹਨਾਂ ਨੂੰ ਤੇ ਉਹ ਪਰਸ ਦੇ ਵਿੱਚ ਕਾਫੀ ਉਹਨਾਂ ਦੇ ਪੈਸੇ ਵੀ ਸੀਗੇ, ਹੋਰ ਉਹਨਾਂ ਦੇ ਜੁਐਲਰੀ ਵੀ ਸੀਗੀ ਤੇ ਮੇਨ ਡਾਕੂਮੈਂਟ ਵੀ ਸੀਗੇ ਉਹਦੇ। ਤੇ ਉਹਦੇ ਵਿੱਚੋਂ ਇਹਨਾਂ ਨੇ ਕਾਰਡ ਦੇਖ ਕੇ ਤੇ ਕਾਰਡ ਤੋਂ ਫਿਰ ਉਹਦਾ ਨੰਬਰ ਡਾਇਲ ਕੀਤਾ ਤੇ ਉੱਤੋਂ ਉਹ ਲੇਡੀ ਦਾ ਜਿਹੜਾ ਕਨੈਕਟ ਹੋ ਗਿਆ ਤੇ ਉਹ ਲੇਡੀ ਜੀ ਵੀ ਆ ਕੇ ਆਪਣਾ ਪਰਸ ਵੀ ਲੈ ਗਏ। ਉਹ ਬਹੁਤ ਖੁਸ਼ ਹੋਏ ਨੇ ਇਸ ਗੱਲ ਤੋਂ ਵੀ ਮਤਲਬ ਸਾਡਾ ਜਿਹੜਾ ਸਮਾਨ ਵੀ ਪੂਰਾ ਮਿਲ ਗਿਆ। ਤੇ ਸਾਡੇ ਜਿਹੜੇ ਮੈਡਮ ਨੇ ਸੀਮਾ ਦੇਵੀ ਜੀ, ਇਹਨਾਂ ਨੇ ਬਹੁਤ ਵਧੀਆ ਡਿਊਟੀ ਦੇ ਨਾਲ ਨਾਲ, ਦੇਖੋ ਜੀ, ਇਹੋ ਜਿਹੇ ਬਹੁਤ ਘੱਟ ਮੁਲਾਜ਼ਮ ਹੁੰਦੇ ਨੇ ਜਿਹੜੇ ਕਿਸੇ ਦਾ ਕੋਈ ਸਮਾਨ ਜਿਹੜਾ ਵਾਪਸ ਕਰਦੇ ਆ, ਤੇ ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਨੇ ਆ ਤੇ ਜਿਹੜਾ ਇਹਨਾਂ ਨੇ ਉਹਨਾਂ ਦਾ ਸਮਾਨ ਜਿਹੜਾ ਸਾਰਾ ਵਾਪਸ ਕੀਤਾ ਜੀ ਅੱਜ।
ਕਿਵੇਂ ਮਹਿਸੂਸ ਕਰਦੇ ਹੋ, ਪੁਲਿਸ ਮੁਲਾਜ਼ਮ ਵੱਲੋਂ ਇੱਕ ਇਮਾਨਦਾਰੀ ਦੀ ਮਿਸਾਲ ਪੇਸ਼ ਕੀਤੀ ਗਈ ਹੈ?
ਬਹੁਤ ਵਧੀਆ ਸਰ ਜੀ, ਸਾਰੇ ਹੀ ਮੁਲਾਜ਼ਮ ਅੱਜ ਕੱਲ੍ਹ ਤੇ ਪਹਿਲੀ ਗੱਲ ਤੇ ਪਠਾਨਕੋਟ ਦੀ ਟ੍ਰੈਫਿਕ ਪੁਲਿਸ ਬਹੁਤ ਵਧੀਆ ਡਿਊਟੀ ਵੀ ਕਰ ਰਹੀ ਹੈ ਤੇ ਇਹੋ ਜਿਹਾ ਜਿਹੜਾ ਕੋਈ ਸਮਾਜ ਸੇਵਾ ਦਾ ਕੰਮ ਆ, ਉਹ ਵੀ ਬਹੁਤ ਵੱਧ ਚੜ੍ਹ ਕੇ ਕਰ ਰਹੇ ਆ ਸਰ।